Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਭਾਰਤ ਪਾਕਿਸਤਾਨ ਸਰਹੱਦ ਤੇ ਤਾਇਨਾਤ ਬੀਐਸਐਫ ਨੇ ਸਰਹੱਦ ਪਾਰ ਕਰ ਰਹੇ ਇੱਕ ਪਾਕਿਸਤਾਨੀ ਵਿਅਕਤੀ ਨੂੰ ਢੇਰ ਕੀਤਾ ਹੈ। ਮਿਲੀ ਜਾਣਕਾਰੀ ਅਨੁਸਾਰ ਜਾਂਚ ਅਧਿਕਾਰੀ ਗਸ਼ਤ ਦੇ ਸਬੰਧ ਵਿੱਚ ਪਿੰਡ ਕਲਸੀਆਂ ਮੌਜੂਦ ਸੀ ਕਿ ਇਤਲਾਹ ਮਿਲੀ ਕਿ ਬੀਐਸਐਫ ਨੇ ਇੱਕ ਨਾਮਾਲੂਮ ਵਿਅਕਤੀ ਬਾਰਡਰ ਪਾਰ ਕਰ ਘੁਸਪੈਠ ਕਰਦਾ ਮਾਰਿਆ ਗਿਆ ਹੈ, ਜਿਸ ਦੀ ਤਸਦੀਕ ਅਫਸਰ ਮੌਕੇ ਤੇ ਪੁੱਜੇ, ਜਿੱਥੇ ਕੰਪਨੀ ਕਮਾਂਡਰ ਸਾਹਿਬ ਨੇ ਇੱਕ ਪੱਤਰ ਪੇਸ਼ ਕੀਤਾ, ਜਿਸ ਵਿੱਚ ਦਰਜ ਹੈ ਕਿ ਰਾਤ ਦੇ ਸਮੇਂ ਇੱਕ ਨਾਮਾਲੂਮ ਪਾਕਿਸਤਾਨੀ ਵਿਅਕਤੀ ਪਾਕਿਸਤਾਨ ਦੀ ਤਰਫੋਂ ਭਾਰਤ ਦੀ ਹੱਦ ਪਾਰ ਅੰਦਰ ਦਾਖਲ ਹੋਇਆ, ਜਿਸ ਨੇ ਭਾਰਤ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਤੇ ਬੀਐਸਐਫ ਦੇ ਕਰਮਚਾਰੀ ਵੱਲੋਂ ਉਸ ਨੂੰ ਰੁਕਣ ਲਈ ਕਿਹਾ ਗਿਆ, ਜੋ ਨਹੀਂ ਰੁਕਿਆ ਤੇ ਬੀਐਸਐਫ ਦੇ ਕਰਮਚਾਰੀ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਨਾਲ ਨਾਮਾਲੂਮ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਤਫਤੀਸ਼ੀ ਅਫਸਰ ਵੱਲੋਂ ਮੁਕੱਦਮਾ ਦਰਜ ਰਜਿਸਟਰ ਕਰਵਾ ਕੇ ਮੁਕੱਦਮੇ ਦੀ ਤਸਦੀਕ ਅਮਲ ਵਿੱਚ ਲਿਆਂਦੀ ਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਸਿਵਲ ਹਸਪਤਾਲ ਪੱਟੀ ਤੋਂ ਕਰਵਾ ਕੇ ਲਾਸ਼ ਨੂੰ 72 ਘੰਟੇ ਲਈ ਮੋਰਚਰੀ ਵਿੱਚ ਰੱਖਿਆ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਸਰਹੱਦ ਦੇ ਉੱਤੇ ਇੱਕ ਪਾਕਿਸਤਾਨੀ ਨਾਗਰਿਕ ਦੇ ਮਾਰੇ ਜਾਣ ਦੀ ਸਰ ਖਬਰ ਸਾਹਮਣੇ ਆ ਰਹੀ। ਕੀ ਮਾਮਲਾ ਸਰ ਸਾਰਾ ਤੇ ਕਿਸ ਤਰ੍ਹਾਂ ਯਾਰ ਉਹਨੂੰ ਗੋਲੀ ਲੱਗੀ?
ਦੇਖੋ, ਬੀਐਸਐਫ ਤੇ ਪੰਜਾਬ ਪੁਲਿਸ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਕੱਲ੍ਹ ਵੀ ਇੱਕ ਇਨਸੀਡੈਂਟ ਹੋਇਆ ਕਿ ਜ਼ੀਰੋ ਲਾਈਨ ਤੋਂ ਅੰਦਰ ਇੱਕ ਨੌਜਵਾਨ ਆਉਂਦਾ ਦਿਖਾਈ ਦਿੱਤਾ। ਜਿਹੜੀ ਬੀਐਸਐਫ ਦੇ ਜਵਾਨ ਨੇ ਬੀਓਪੀ ਬਾਬਾ ਪੀਰ, ਉਹਨਾਂ ਨੇ ਇਹਨੂੰ ਰੋਕਣ ਦਾ ਜਿਹੜੀ ਆ ਅਨਾਉਂਸਮੈਂਟ ਕੀਤੀ, ਇਹਨੂੰ ਲਲਕਾਰਾ ਮਾਰਿਆ ਵੀ ਤੂੰ ਸਟਾਪ ਕਰ ਜਾ। ਇਹ ਰੁਕਣ ਦੀ ਬਜਾਏ ਇਹਨੂੰ ਖੱਬੇ ਸੱਜੇ ਭੱਜਣਾ ਸ਼ੁਰੂ ਕਰ ਦਿੱਤਾ, ਜਿਸ ਦੀ ਵਜ੍ਹਾ ਦੇ ਵਿੱਚ ਜਿਹੜੀ ਆ ਬੀਐਸਐਫ ਵੱਲੋਂ ਫਾਇਰ ਕੀਤਾ ਗਿਆ, ਜੋ ਫਾਇਰ ਲੱਗਣ ਕਾਰਨ ਇਸ ਜਿਹੜੀ ਆ ਨੌਜਵਾਨ ਦੀ ਮੌਤ ਹੋ ਗਈ। ਇਹਦੀ ਉਮਰ ਜਿਹੜੀ 25 ਤੋਂ 26 27 ਸਾਲ ਦੇ ਕਰੀਬ ਹੈਗੀ ਹੈ ਤੇ ਇਹ ਪਾਕਿਸਤਾਨੀ ਨਾਗਰਿਕ ਹੈ। ਇਸ ਸੰਬੰਧੀ ਜਿਹੜੀ ਆ ਬੀਐਸਐਫ ਵੱਲੋਂ ਸਾਨੂੰ ਜਿਹੜੀ ਰਿਟਨ ਇਨਫੋਰਮੇਸ਼ਨ ਦਿੱਤੀ ਗਈ, ਜਿਸ ਸੰਬੰਧੀ ਥਾਣਾ ਖਾਲੜਾ ਵਿਖੇ FIR number 105 under section 323 BNS ਤੇ 334 ਜਿਹੜੀ ਆ ਉਹ ਆਈਪੀ ਐਕਟ ਤਹਿਤ ਜਿਹੜਾ ਉਹ ਪਰਚਾ ਦਰਜ ਕਰ ਲਿਆ ਤੇ ਇਹਦੀ ਡੈੱਡ ਬਾਡੀ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਜਾ ਰਿਹਾ।
ਸਰ, ਕੋਈ ਪਹਿਚਾਣ ਹੋ ਸਕੀ ਜੀ?
ਇਸ ਸੰਬੰਧੀ ਮੈਂ ਉਹੀ ਦੱਸਣਾ ਚਾਹੁੰਦਾ, ਉਸ ਸੰਬੰਧੀ ਬੀਐਸਐਫ ਤੇ ਰੇਂਜਰਸ ਦੀ ਜਿਹੜੀ ਆ ਉਹ ਮੀਟਿੰਗ ਚੱਲ ਰਹੀ ਹੈ ਤੇ ਮੈਨੂੰ ਇੰਨਾ ਕੁ ਜਿਹੜਾ ਥੋੜ੍ਹਾ ਜਿਹਾ ਪਤਾ ਲੱਗਾ ਵੀ ਉਹਨਾਂ ਨੇ ਮੰਨਿਆ ਵਾ ਇਹ ਸਾਡਾ ਨਾਗਰਿਕ ਹੈ। ਜਿਵੇਂ ਹੀ ਉੱਧਰੋਂ ਕੋਈ ਪੱਤਰ ਜਾਂ ਪਹਿਚਾਣਤਾ ਦੀ ਆਉਂਦੀ ਹੈ, ਉਹਨੂੰ ਸਫਾ ਮਿਸਲ ਤੇ ਲਿਆ ਕੇ ਅਗਲੀ ਪ੍ਰੋਸੀਡਿੰਗ ਜਿਹੜੀ ਹੈ ਕੀਤੀ ਜਾਊਗੀ।
ਸਰ, ਕੋਈ ਉਸ ਪਾਕਿਸਤਾਨੀ ਨਾਗਰਿਕ ਕੋਲ ਕੋਈ ਸ਼ੱਕੀ ਵਸਤੂ ਜਾਂ ਕੋਈ ਹੋਰ?
ਨਹੀਂ, ਬਰਾਮਦਗੀ ਕੁਝ ਨਹੀਂ ਹੋਈ, ਕੇਵਲ ਜਿਹੜੀ ਆ ਡੈੱਡ ਬੋਡੀ ਰਿਕਵਰ ਹੋਈ ਆ, ਜਿਹਦਾ ਵੀ ਪੋਸਟਮਾਰਟਮ ਕਰਵਾਇਆ ਜਾ ਰਿਹਾ।
ਕਿੰਨੇ ਕੁ ਵਜੇ ਦੀ ਸਰ ਘਟਨਾ ਕੱਲ੍ਹ?
ਇਹ ਕੱਲ੍ਹ 8 ਵਜੇ ਸ਼ਾਮ ਦੀ ਘਟਨਾ ਤੇ ਉਸ ਤੋਂ ਬਾਅਦ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਹੀ ਬਾਰਡਰ ਤੇ ਹੋਰ ਸਗੋਂ ਚੁਕੰਨੀ ਹੋਈ ਹੈ, ਕਿਉਂਕਿ 15 ਅਗਸਤ ਆ ਰਹੀ ਹੈ, ਤੋ ਅਲਰਟਨੈਸ ਵੀ ਜਿਹੜੀ ਆ ਉਹ ਜਾਰੀ ਹੈ। ਤੋ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਇਹ ਘਟਨਾ ਹੋਈ ਹੈ ਤੇ ਲੀਗਲ ਪ੍ਰੋਸੀਡਿੰਗ ਜਿਹੜੀ ਥਾਣਾ ਖਾਲੜਾ ਪੁਲਿਸ ਜਿਹੜੀ ਅਮਲ ਚ ਲਿਆ ਰਹੀ।